ਬੀਤੇ ਦਿਨੀ ਨਿਊਜ਼ ਟੀਮ ਦੇ ਵੱਲੋਂ Ludhiana ਦੇ ਨਾਲ ਲੱਗਦੇ ਤਲਵੰਡੀ ਪਿੰਡ ਦੇ ਵਿੱਚ ਹੋ ਰਹੀ ਨਸ਼ਾ ਤਸਕਰੀ ਨੂੰ ਲੈ ਕੇ ਕੀਤੀ ਗਈ ਖਬਰ ਦਾ ਅਸਰ ਦੱਸ ਦਈਏ ਕਿ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਪਿੰਡ ਵਾਸੀਆਂ ਦੇ ਨਾਲ ਮੀਟਿੰਗ ਕੀਤੀ ਹੈ ਅਤੇ ਪਿੰਡ ਦਾ ਦੌਰਾ ਕੀਤਾ ਗਿਆ ਕਿ ਪਿੰਡਾਂ ਦੇ ਨਾਲ ਮਿਲ ਕੇ ਹੁਣ ਨਸ਼ੇ ਦਾ ਖਾਤਮਾ ਕੀਤਾ ਜਾਏਗਾ, ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾਏਗਾ। ਇਸ ਮੌਕੇ ਹੋਰ ਪੁਲਿਸ ਨੇ ਕੀ ਕਿਹਾ, ਆਓ ਸੁਣਦੇ ਹਾਂ।
ਅਸੀਂ ਨਾ ਨਾਕਾ ਲਾਇਆ ਸੀਗਾ ਆਪਣੇ ਵੱਲੋਂ, ਪਿੰਡ ਦੇ ਮੁੰਡਿਆਂ ਦੇ ਵਿੱਚ ਨਾਲ ਹੋ ਕੇ ਸਾਰਿਆਂ ਸਹਿਯੋਗ ਨਾਲ ਅਸੀਂ ਨਾਕਾ ਲਾਇਆ ਸੀਗਾ। ਸੱਠ ਸੱਤਰ ਮੁੰਡਾ ਅਸੀਂ ਫੜਿਆ ਸੀਗਾ, ਜਿਨ੍ਹਾਂ ਨੇ ਪਿੰਡ ਦੇ ਬੰਦੇ ਦੇ ਨਾਮ ਨਾਮ ਲਿੱਤੇ ਸੀ ਪਿੰਡ ਦੇ ਬੰਦਿਆਂ ਦੇ ਵਿੱਚ ਕਿਹਨਾਂ ਕਿਹਨਾਂ ਕੋਲੋਂ ਅਸੀਂ ਚਿੱਟਾ ਲੈ ਕੇ ਆਉਂਦੇ ਆ।
ਕੋਈ ਨਾਲ ਆ। ਅੱਛਾ। ਨਾਲ ਹੀ ਅਸੀਂ ਦੋਨੇ ਇਕੱਠੇ ਆ ਅਸੀਂ ਨਾਲ।
ਕਈਆਂ ਦੇ ਕੋਲ ਬਰਾਮਦਗੀ ਵੀ ਹੋਈ ਆ, ਅੱਧੀ ਗ੍ਰਾਮੀ, ਗ੍ਰਾਮੀ, ਬਿੱਟ, ਉਹ ਸਾਰਾ ਕੁਝ ਐਸਐਚਓ ਸਾਹਿਬ ਨੂੰ ਅਸੀਂ ਦੇਤਾ ਸੀਗਾ। ਕੱਲ ਸਾਡੀ ਅਸੀਂ ਨਿਊਜ਼ ਵਾਲਿਆਂ ਨੂੰ ਅਸੀਂ ਵੀਡੀਓ ਦਿੱਤੀ ਆ, ਮੀਡੀਆ ਵਾਲਿਆਂ ਨੂੰ ਦਿੱਤੀ ਸੀਗੀ, ਉਹ ਵੀ ਸਾਡੀ ਨਿਊਜ਼ ਚੱਲੀ ਆ ਤੇ ਉਹ ਕਵਰ ਜਦੋਂ ਕੱਲ ਸਾਡੀ ਹੋਈ ਆ, ਅੱਜ ਉਸ ਦੀ ਜੇ ਰਿਪੋਰਟ ਦੇ ਬਾਬਤ ਅੱਜ ਪੁਲਿਸ ਸਾਡੇ ਕੋਲ, ਅੱਜ ਕਦੇ ਕਿਸੇ ਅਫਸਰ ਦਾ ਫੋਨ ਆ ਰਿਹਾ, ਕਦੇ ਕਿਸੇ ਦਾ।
ਅੱਛਾ ਜੀ। ਕਵਰ ਕਰਕੇ ਜਾਊਂਗਾ। ਐਸਪੀ ਸਾਹਿਬ ਆਏ ਨੇ ਆਪਣੇ।
ਅੱਜ ਸਾਡੇ ਕੋਲ ਏਸੀਪੀ ਵੈਸਟ ਸਾਹਿਬ ਆ ਗਏ ਤੇ ਐਸਪੀ ਸਾਹਿਬ ਵੀ ਆ ਰਹੇ ਨੇ ਤੇ ਅਸੀਂ ਇਹ ਸਮਝ ਰਹੇ ਹਾਂ ਵੀ ਕਿਤੇ ਨਾ ਕਿਤੇ ਚਲੋ ਪੁਲਿਸ ਦੇ ਕੰਨ ਤੇ ਜੂੰ ਸਰਕੀ ਵੀ ਸਾਡੇ ਪਿੰਡ ਦੇ ਵਿੱਚ ਚਲੋ ਆਉਣ ਤਾਂ ਲੱਗ ਗਏ ਆ, ਜਿਹੜੇ ਕਿ ਅਸੀਂ ਅਸੀਂ ਸਾਰੇ ਨਿਊਜ਼ ਚੈਨਲਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਰਾਹੀਂ ਸਾਡੀ ਇਹ ਗੱਲ ਪਹੁੰਚੀ ਆ।
ਵੀਡੀਓ ਬਣਾਈ। ਨਿਊਜ਼ ਦਾ ਧੰਨਵਾਦ ਕਰਦੇ ਆਵਾਜ਼।
ਬੀਤੇ ਦਿਨ ਅਸੀਂ ਖਬਰ ਨਸ਼ਰ ਕੀਤੀ ਸੀ ਜਿਹਦੇ ਵਿੱਚ ਦਸ ਮੁੰਡੇ ਅਹ, ਜਿਹੜੇ ਪਿੰਡ ਵਾਲਿਆਂ ਨੇ ਫੜੇ ਸੀ ਨਸ਼ੇੜੀ। ਲੱਗਦਾ ਪਿੰਡ ਦੇ ਵਿੱਚ ਹਾਲਾਤ ਖਰਾਬ ਨੇ।
ਅੱਜ ਅ, ਜਿਵੇਂ ਤੁਸੀਂ ਕਹਿ ਰਹੇ ਹੋ, ਕੱਲ ਤੁਹਾਡੀ ਖਬਰ ਦੇਖ ਕੇ ਉਸ ਤੋਂ ਬਾਅਦ ਸਾਡੇ ਐਸਐਚਓ ਸਾਹਿਬ ਨੇ ਸਾਡੀ ਅ, ਗੱਲ ਨੂੰ ਸਾਡੇ ਧਿਆਨ 'ਚ ਲਿਆਇਆ। ਅੱਜ ਅਸੀਂ ਇੱਥੇ ਤਲਵੰਡੀ ਰਾਏ ਪਿੰਡ ਪਹੁੰਚੇ ਹਾਂ ਜੀ।
ਜੀ।
ਆਪ ਆ ਕੇ ਇੱਥੇ ਮੌਕਾ ਚੈੱਕ ਕੀਤਾ ਹੈ, ਪਿੰਡ ਵਾਲਿਆਂ ਦੇ ਨਾਲ ਮੀਟਿੰਗ ਕੀਤੀ ਹੈ। ਇਹਨਾਂ ਦੇ ਕਈ ਪ੍ਰੋਬਲਮ ਸੀਗੀਆਂ, ਸਾਰਿਆਂ ਨੂੰ ਸੁਣਿਆ ਗਿਆ ਜੀ ਤੇ ਜੋ ਜੋ ਬਣਦੀ ਕਾਰਵਾਈ ਹੈਗੀ ਆ ਉਹ ਵੀ ਅਸੀਂ ਕਰਾਂਗੇ।
Ludhiana Live ਦੇ ਲਈ ਯੁਵਮ ਬੇਰੀ ਦੀ ਰਿਪੋਰਟ।